ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਹੈ ਦੋਸਤੋ ਵੀਰ ਦਾ ਸੁਰ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸਕੱਤਰ ਵੀਰ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਚਾਰ ਨਗ ਮੱਝਾਂ ਦੇ ਵਿੱਚ ਦਿਖਾਵਾਂਗੇ, ਜਿਨ੍ਹਾਂ ਦੇ ਵਿੱਚ ਦੋ ਮੱਝਾਂ ਤੋਕੜ ਗੱਭਣ ਚੈੱਕ ਪਾਸ ਕਨਫਰਮ ਹੋਣਗੀਆਂ ਤੇ ਦੋ ਮੱਝਾਂ ਜਿਹੜੀਆਂ ਦੋਸਤੋ ਸੱਜਰ ਸੂਈਆਂ। ਇਹਨਾਂ ਪਸ਼ੂਆਂ ਦੀ ਡਿਟੇਲ ਆਪਾਂ ਸਾਰੀ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਹੈ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਜਿਹੜੇ ਵੀਰਾਂ ਨੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ। ਆਓ ਕਰੀਏ ਆਪਾਂ ਵੀਰ ਨਾਲ ਗੱਲਬਾਤ, ਡਿਟੇਲ ਆਪਾਂ ਇਹਨਾਂ ਪਸ਼ੂਆਂ ਦੀ ਵੀਰ ਦੇ ਕੋਲੋਂ ਪੁੱਛ ਲੈਂਦੇ ਹਾਂ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਹੋ?
ਹਾਂਜੀ ਹਾਂਜੀ, ਵਧੀਆ ਜੀ, ਕਿਰਪਾ ਤੁਹਾਡੀ।
ਵਿਆਹ ਵਿਆਹ?
ਹਾਂਜੀ ਹਾਂਜੀ।
ਚਲੋ ਸ਼ੁਕਰ ਹੈ।
ਵਿਆਹ ਰਾਤੀ ਆਏ ਸ਼ਾਮੀ ਅੱਠ ਸੱਤ ਵਜੇ।
ਠੀਕ ਹੈ ਜੀ।
ਫਿਰ ਵਿਆਹ ਦੂਰ ਦਾ ਸੀ ਤੇ ਮਾਲ ਬੰਨ ਗਿਆ ਦੇ ਵਿੱਚੋਂ, ਫਿਰ ਤੁਹਾਨੂੰ ਪਤਾ ਜਿੰਨਾ ਚਿਰ ਆਪ ਨਾ ਹੋਈਏ ਓਨਾ ਚਿਰ ਸਵਾਦ ਨਹੀਂ ਆਉਂਦਾ ਸਾਂਭਣ ਦਾ।
ਠੀਕ ਹੈ ਜੀ। ਆਹੋ, ਨਹੀਂ ਇਹ ਤੇ ਗੱਲ ਹੈਗੀ ਹੈ ਜੀ।
ਤੇ ਮੁੜ ਕੇ ਬਾਪੂ ਰਿਹਾ ਤੇ ਰਾਤੀ ਵੀ ਫਿਰ ਬੜੇ ਜ਼ੋਰ ਨਾਲ ਨਿਕਲੇ ਆ, ਫਿਰ ਝੜੀ ਝੁੜੀ ਲੱਗੀ ਰਹੀ।
ਠੀਕ ਹੈ ਜੀ। ਆਹੋ ਜੀ, ਇਹ ਤੇ ਗੱਲ ਹੈਗੀ।
ਹਾਂਜੀ ਹਾਂਜੀ।
ਐਡਰੈਸ ਬੋਲ ਦਈਏ ਆਪਣਾ।
ਐਡਰੈਸ ਆਪਣਾ ਸੋਹਰ ਸਿੰਘ ਪਿੰਡ ਆ, ਪੱਤੀ ਮਾਣਾ ਦੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਠੀਕ ਹੈ ਜੀ। ਠੀਕ ਹੈ। ਠੀਕ ਹੈ। ਫੋਨ ਨੰਬਰ ਤਾਂ ਹੂੰ
ਫੋਨ ਨੰਬਰ ਅਠਾਸੀ ਸੱਤ ਇੱਕੀ ਡਬਲ ਜ਼ੀਰੋ ਇੱਕ ਹਜ਼ਾਰ
ਇੱਕ ਡਬਲ ਜ਼ੀਰੋ ਉਨਾਸੀ।
ਉਨਾਸੀ।
ਠੀਕ ਹੈ ਜੀ।
ਹਾਂ, ਉਹ ਉਹ ਹੀ ਬੋਲ ਦਿੰਦੇ ਆਪਾਂ, ਅਠਾਸੀ ਸੱਤ ਇੱਕੀ ਸੌ ਉਨਾਸੀ।
ਠੀਕ ਹੈ, ਤੁਸੀਂ ਆਪਣੀ ਉਹ ਬੋਲਿਆ ਕਰੋ ਸੌ ਉਨਾਸੀ ਵਾਲੇ, ਉਹ ਤੁਹਾਡੇ ਬਹੁਤ ਜ਼ਬਾਨ ਤੇ ਜਿਹੜਾ ਨਾ। ਹਾਂਜੀ, ਸੌ ਉਨਾਸੀ, ਉਹਦਾ ਇੱਕ ਡਬਲ ਜ਼ੀਰੋ ਉਨਾਸੀ ਬੋਲਦੇ ਕਰੋ ਉਹ ਵੀ ਚੱਲੇਗਾ।
ਹਾਂਜੀ, ਠੀਕ ਹੈ ਜੀ।
ਹਾਂ, ਠੀਕ ਹੈ ਜੀ।
ਹਾਂਜੀ, ਨਾਮ ਸਕੱਤਰ ਸਿੰਘ।
ਤੇ ਨਾਮ? ਅੱਜ ਆਪਣੇ ਕੋਲ ਚਾਰ ਪਸ਼ੂ ਹਨ, ਜਿਨ੍ਹਾਂ 'ਚ ਇਹ ਤੁਸੀਂ ਦੱਸਿਆ ਦੋ ਤੋਕੜ ਗੱਭਣ।
ਹਾਂਜੀ ਹਾਂਜੀ। ਦੋ ਤੋਕੜਾਂ ਗੱਭਣਾਂ ਹੈ।
ਹਾਂਜੀ,
ਉਹ ਮੱਝ ਮਹੀਨੇ ਕੁ ਦੀ ਸੂਈ ਆ, ਬੱਚਾ ਹੈ ਉਹ, ਤੇ ਪਰਲੀ ਦਾ ਬੱਚਾ ਮਰ ਗਿਆ, ਉਹਦੇ ਥੱਲੇ ਦੇ ਛੇ ਸੱਤ ਕਿਲੋ ਦੁੱਧ ਸੀ।
ਠੀਕ ਹੈ ਜੀ। ਹਾਂਜੀ,
ਹੁਣ ਮੈਂ ਵਿਆਹ ਚਲੇ ਗਿਆ, ਮੈਂ ਨਹੀਂ ਹੁਣ ਚੋਗੇ ਵੇਖੀ ਪਊ ਪੰਜ ਆ ਤੇ ਛੇ ਆ, ਸਿੱਧੀ ਗੱਲ ਆ।
ਠੀਕ ਹੈ ਜੀ।
ਉੱਥੋਂ ਛੇ ਸੱਤ ਕਿਲੋ ਆਇਆ ਵੀ ਛੇ ਸੱਤ ਕਿਲੋ ਅੱਠ ਆਪਾਂ ਘਰੇ ਵੀ ਚੋਇਆ ਹੈ।
ਠੀਕ ਹੈ ਜੀ।
ਤੁਹਾਨੂੰ ਪਤਾ ਡੰਗਰ ਟੁੱਟ ਟੱਟ ਵੀ ਜਾਂਦਾ ਹੈ, ਆਪ ਕਿਰਾ ਸਾਹਮਣਾ ਰਾਤੀ ਵੰਡ ਲਿਆਂਦਾ ਆਣ ਕੇ ਫਿਰ।
ਹਾਂਜੀ ਹਾਂਜੀ, ਇਹ ਤੇ ਠੀਕ ਹੈ ਜੀ।
ਐਵੇਂ ਮੈਂ ਹੁਣ ਆਖਾਂ ਹੁਣ ਛੇ ਕਿਲੋ ਹੀ ਹੋਊਗਾ ਹਿਸਾਬ ਨਾਲ, ਛੇ ਨੇ ਕਰ ਲਓ ਗੱਲ ਕਹਿਣੀ।
ਠੀਕ ਹੈ ਜੀ। ਤੇ ਸ਼ੁਰੂ ਕਰ ਲਈਏ ਪੇਸ ਵੱਡੀ ਮੱਝ ਤੋਂ ਪਹਿਲਾਂ।
ਹਾਂਜੀ ਹਾਂਜੀ। ਇਹ ਵੱਡੀ ਝੋਟੀ ਤੋਂ ਜੀ, ਇਹ ਦੂਜਾ ਸੂਆ ਝੋਟੀ ਜੋ, ਤੀਜੇ ਸੂਏ ਦੀ ਗੱਭਣ ਜੋ।
ਹਾਂਜੀ, ਅੱਛਾ ਜੀ, ਠੀਕ ਹੈ ਜੀ। ਕਿੰਨੇ ਚਿਰ ਦੀ ਗੱਭਣ?
ਹਾਂਜੀ। ਇਹ ਭਾਜੀ ਜਿਹੜਾ ਮਰਜ਼ੀ ਚੈੱਕ ਆਪਣੇ ਘਰੋਂ ਕਰਾ ਕੇ ਲੈ ਕੇ, ਛੇ ਮਹੀਨਿਆਂ ਦੀ ਚੈੱਕ ਪਾਸ ਜੋ, ਆਪਾਂ ਚੈੱਕ ਕਰਾਈ ਆ।
ਠੀਕ ਹੈ ਜੀ।
ਚਾ ਫੋਨ ਲਿਆਓ ਪੁੱਤ, ਫੜ ਕੇ ਵਿਖਾਈਏ ਵੀਡੀਓ।
ਨਹੀਂ ਕੋਈ ਗੱਲ ਨਹੀਂ, ਜਿਹੜਾ ਵੀਰ ਆਊਗਾ ਉਹਨੂੰ ਵੀਡੀਓ ਤੁਸੀਂ ਆਪ ਆਪਣੇ ਫੋਨ 'ਚ ਵਿਖਾ ਲਿਓ। ਠੀਕ ਹੈ ਜੀ।
ਠੀਕ ਠੀਕ ਹੈ ਜੀ, ਠੀਕ ਹੈ ਜੀ।
ਹਾਂ, ਤੇ ਹੁਣ ਦੁੱਧ ਕਿੰਨਾ ਤਿਆਰ ਹੈ?
ਇਹਦੇ ਥੱਲੇ ਭਾਜੀ ਦੁੱਧ ਚੋਗੇ ਲਿਆਂਦਾ ਸੀ ਸੱਤ ਕਿਲੋ, ਉੱਥੋਂ ਆਪਾਂ ਦੋ ਟਾਈਮ ਪਹਾੜੇ ਤੇ, ਹੁਣ ਤੁਸੀਂ ਪੰਜ ਕਿਲੋ ਹੀ ਲਾਓ।
ਹਾਂਜੀ ਹਾਂਜੀ, ਅੱਛਾ ਜੀ,
ਵੀ ਡੰਗਰ ਮੈਨੂੰ ਪਤਾ ਜਿਹੜੀ ਆਪ ਸਾਂਭਣੇ ਕਿ ਜਾਂ ਘਰਦਿਆਂ ਨੇ ਸਾਹਮਣੇ ਮਗਰੋਂ ਜਨਾਨੀ ਨੇ ਉਹ ਚੀਜ਼ ਨਹੀਂ ਪਾਉਂਦੀ।
ਹਾਂ ਹਾਂ,
ਤੁਸੀਂ ਪੰਜ ਲਾ ਲਓ, ਪੰਜ ਕਰਕੇ ਆਪਾਂ ਜੀ ਸੌਦਾ ਕਰਨਾ ਜੀ।
ਠੀਕ ਹੈ। ਕੱਢੀਏ ਬਾਹਰ ਵੀਰ ਨੂੰ।
ਫਿਰ ਚੋਣ ਚਾਣ ਏਡਾ।
ਅੱਛਾ ਜੀ।
ਫਿਰ ਇੱਕ ਹੋਰ ਗੱਲ, ਇੱਕ ਇਹ ਮੱਝ, ਇੱਕ ਇਹ ਲਗਾ ਤੇ ਆਪਾਂ ਆਪਣੇ ਘਰ ਲਈ।
ਹਾਂ। ਅੱਛਾ ਜੀ।
ਉਹ ਮਾਲ ਆਪਣਾ ਹਵੇਲੀ 'ਚ ਬੱਝਾ ਜਿਹੜਾ ਤੁਹਾਨੂੰ ਪਤਾ ਵੇਖਿਆ ਹੀ ਆ ਤੁਸੀਂ, ਜਿਹੜਾ ਵੀ ਉਹ ਜਿਹੜਾ ਘਰ ਵਾਲਾ ਮਾਲ ਹੈ ਉਧਰ ਆ, ਵੇਚਣ ਵਾਲਾ ਇੱਧਰ ਆ।
ਹਾਂ ਹਾਂਜੀ ਹਾਂ ਹਾਂਜੀ ਹਾਂ। ਠੀਕ ਹੈ ਜੀ, ਠੀਕ ਹੈ ਜੀ।
ਮੱਝਾਂ ਦੇ ਅਸਲ 'ਚ ਆਪਾਂ ਇਹ ਘਰ ਲਈ ਲੀਆਂ ਸੀ, ਫਿਰ ਉਹਨਾਂ ਨੂੰ ਝੂਠ ਮਾਰ ਕੇ ਮਹਾ ਵੀ ਆਪਾਂ ਘਰ ਲਈ ਲੈਣੀਆਂ।
ਅੱਛਾ ਜੀ। ਹਾਂਜੀ,
ਮੱਝਾਂ ਦੋਵੇਂ ਹੀ ਗਰੰਟਰ ਨਾਲ ਸਤਾਰਾਂ ਸਤਾਰਾਂ ਕਿਲੋ ਵਾਲੀਆਂ ਇਹ ਦੋਵੇਂ, ਸਤਾਰਾਂ ਅਠਾਰਾਂ ਵਾਲੀਆਂ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਇਹ ਵੀ ਸਾਢੇ ਪੰਜਾਂ ਮਹੀਨਿਆਂ ਦੀ ਚੈੱਕ ਪਾਸ, ਜਿਹੜਾ ਮਰਜ਼ੀ ਵੀਰ ਇਹ ਵੀ ਚੈੱਕ ਕਰਾ ਕੇ ਲੈ ਜੇ।
ਇਹ ਵੀ ਤੋਕੜ ਗੱਭਣੀ? ਠੀਕ ਹੈ ਜੀ,
ਮੱਝ ਦਾ ਕੱਦ ਕਾਠ ਲੈਂਥ ਵੇਖੋ, ਨੀਲੀ ਦੀ ਮੱਝ ਆ ਇਹ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਤੇ ਆਪਾਂ ਵੀਰ ਇਹ ਮੱਝ ਨੂੰ ਪਹਿਲਾਂ ਬਾਹਰ ਕੱਢੀਏ।
ਸਾਰੇ ਝੋਟੀ ਬੜੇ ਦਿਨਾਂ ਦੀ ਡਏ ਮੰਗਣ, ਇੱਕ ਸਿਰਫ ਵਿਆਹ ਕਰਕੇ ਅੜੀ ਰਹੀ ਹੈ ਘਰੇ।
ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਛੇ ਮਹੀਨੇ ਦੀ ਗੱਭਣ ਚੈੱਕ ਪਾਸ ਜੇ, ਦੂਜਾ ਸੂਆ ਸੂਈ, ਤੀਜੇ ਹਫ਼ਤੇ ਗੱਭਣ। ਪੰਜ ਕਿਲੋ ਦੁੱਧ ਹੁਣ ਜਿਹੜਾ ਮੌਕੇ ਦਾ ਇਸ ਵੇਲੇ ਦਾ ਤਿਆਰ ਹੋਊਗਾ। ਕੋਈ ਵੀਰ ਆਪਣੀ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਵੀ ਕਰ ਸਕਦਾ। ਬਾਕੀ ਮੱਝ ਬਾਹਰ ਨਿਕਲਦੀ, ਮੈਂ ਤੁਹਾਨੂੰ ਮੱਝ ਦਾ ਕੱਦ ਕਾਠ, ਸਿੰਗਾਂ ਦੀ ਕੁਆਲਿਟੀ, ਥਣਾਂ ਦੀ ਕੁਆਲਿਟੀ, ਅਡਰ ਕੁਆਲਿਟੀ, ਹਰ ਇੱਕ ਚੀਜ਼, ਪਿੱਠ ਪੁੜੇ ਦੀ ਚੜਾਈ।
ਭਾਜੀ, ਉਧਰ ਦੀ ਝੋਟੀ ਆ ਇਹ
ਠੀਕ ਹੈ ਜੀ। ਆ ਲਓ ਜੀ, ਕਰੋ ਚੈੱਕ।
ਅਠਾਰਾਂ ਕਿਲੋ ਦੀ, ਮੇਰਾ ਵੀਰ ਜਿਹੜਾ ਮਰਜ਼ੀ ਗਰੰਟੀ ਗਰੰਟਰ ਨਾਲ ਲੈ ਜੇ।
ਸੱਜਰ ਨੇ ਚਵਾਇਆ ਅਠਾਰਾਂ ਕਿਲੋ ਹੈ ਨਾ?
ਆਨਾ ਚੋਇਆ ਤੇ ਝੋਟੀ, ਬਾਕੀ ਅੱਗੇ ਪਰਖਣ ਵਾਲੇ ਨੇ ਪਰਖ ਹੀ ਲੈਣੀ ਆ,
ਠੀਕ ਹੈ ਜੀ। ਲਓ ਦੋਸਤੋ, ਕੱਦ ਕਾਠ ਮੈਂ ਦਾ ਪੂਰਾ ਲਿਆ ਵੀ, ਹੱਡਾਂ ਪੈਰਾਂ ਦੀ ਦੋਸਤੋ ਖੁੱਲੀ।
ਪਰਖਣ ਵਾਲੇ ਨੇ ਪਰਖ ਲੈਣੀ ਵੀ ਕਿਹੜੀ ਚੀਜ਼ ਆ।
ਠੀਕ ਹੈ ਜੀ। ਫੇਸ ਕੁਆਲਿਟੀ ਕਰੋ ਚੈੱਕ, ਨਿਗਾਹ ਨਿਗਾਹ ਸਿੰਗ ਦੋਸਤੋ। ਇਹ ਪੂਰੀ ਦੋਸਤੋ ਪਹਿਲਵਾਨਾਂ ਵਾਲੀ ਚਾਲ ਜੀ। ਤੇ ਥਣਾਂ ਦੀ ਕੁਆਲਿਟੀ ਦੋਸਤੋ ਬਾ ਕਮਾਲ ਹੀ ਆ, ਕਰੋ ਚੈੱਕ। ਧਾਰਾਂ ਧੂਰਾਂ ਵੀ ਚਾਰੇ ਥਣਾਂ ਦੇ ਬਰਾਬਰ ਆਉਂਦੀ ਹੈ।
ਮੈਂ ਨਾ ਵੀਰ ਜੀ ਦੋਵੇਂ ਟਾਈਮ ਆਪਣੇ ਘਰੋਂ ਭਾਵੇਂ ਚੋ ਕੇ ਲੈ ਜਾ, ਐਡੀ ਐਡੀ ਮੋਟੀ ਧਾਰ ਆ ਤੇ ਚੋਣ ਏਡੀ ਪੋਲੀ ਵੀ ਨੀਂਦ ਆਉਂਦੀ ਆ ਥੱਲੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਲਓ ਦੋਸਤੋ, ਕਰੋ ਚੈੱਕ ਜੀ ਦੀ ਪਿੱਠ ਪੁੜੇ ਦੀ ਚੜਾਈ ਸੋਹਣੀ ਹੈ ਦੋਸਤੋ, ਜਿੰਨੀ ਵੀ ਹੈਗੀ ਹੈ।
ਹਾਂਜੀ,
ਸੂਆ ਦੋਸਤੋ ਦੂਜਾ ਸੂਈ, ਤੀਜੇ ਹਫ਼ਤੇ ਗੱਭਣ ਜੇ, ਚੈੱਕ ਪਾਸ ਹੈ, ਕਨਫਰਮ ਹੈ। ਕਿਸੇ ਵੀਰ ਨੇ ਆਪਣੀ ਤਸੱਲੀ ਵਾਸਤੇ ਚੈੱਕ ਕਰਵਾਉਣੀ ਹੋਵੇ, ਹਾਂਜੀ, ਤੇ ਬੇਸ਼ੱਕ।
ਲੇਵਾ ਵੇਖੋ ਕਰਮ ਵਾਲੀ ਦਾ। ਆ ਮਾੜਾ ਮੋਟਾ ਜਿਹੜਾ ਕਿਸੇ ਵੀਰ ਨੂੰ ਕੋਈ ਥਣ ਮੋਟਾ ਜਾਪੇ, ਇਹ ਚਲੋ ਦਿਨੇ ਚੋਈ ਆ, ਕੋਈ ਟੁੱਕ ਠੁੱਕ ਹੋਈ ਸੀ, ਇਹ ਨਹੀਂ ਗੱਲ ਹਮ ਕੋਈ ਡੁੱਕ ਡੱਲਾ ਕਿਸੇ ਪਾਸੇ ਜ਼ਿਆਦਾ ਵੀ ਰਹਿ।
ਹਾਂਜੀ, ਠੀਕ ਹੈ ਜੀ, ਠੀਕ ਠੀਕ ਹੈ। ਕੋਈ ਗੱਲ ਨਹੀਂ, ਉਹ ਤੁਸੀਂ ਦੱਸਿਆ ਵੀ ਬਾਪੂ ਨੇ ਚੋਈ ਨਾ ਕਿਤੇ, ਚਲੋ ਹੋ ਜਾਂਦਾ ਵਾਧਾ ਘਾਟਾ ਨਾ ਕਿਤੇ ਚੋਣ ਦਾ।
ਹਾਂਜੀ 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 ਹਾਂ, ਬਾਕੀ ਜਿਹੜਾ ਮਰਜ਼ੀ ਮੇਰਾ ਵੀਰ ਚੋ ਕੇ ਲੈ ਜੇ, ਥਣ ਲੇਵੇ ਐ ਪੂਰੀ ਸਾਫ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਤੇ ਵੀਰ ਕੀ ਮੁੱਲ ਕਰਨਾ ਦਾ?
ਮੈਂ ਤਾਂ ਕਹਿੰਦਾ ਵੀਰ ਜੀ ਅੱਸੀ ਦੀ ਦੇ ਦਈਏ, ਝੋਟੀ ਬੜੀ ਜ਼ਿਆਦਾ ਚੰਗੀ ਆ।
ਠੀਕ ਹੈ ਜੀ। ਅਸੀਂ ਨਹੀਂ, ਮੁੱਲ ਆਪਾਂ ਜਾਇਜ਼ ਕਰੀਏ।
ਤੁਸੀਂ ਦੱਸੋ, ਪਝੱਤਰ ਦੀ ਦੇ ਦਈਏ?
ਨਹੀਂ ਮਾਰ।
ਐਂਡ ਐਂਡ ਤਿਹੱਤਰ ਹਜ਼ਾਰ ਦੀ ਝੋਟੀ ਦੇ ਦਾਂਗੇ।
ਹਾਂ ਹਾਂਜੀ, ਐਂਡ ਸ਼ੈਂਡ ਦੱਸੋ ਫਿਰ।
ਐਂਡ ਚਲੋ ਐਂਡ ਜਿਹੜੀ ਦੇਣੀ ਆ ਬਹੱਤਰ ਹਜ਼ਾਰ ਦੀ ਦੇ ਦਾਂਗੇ, ਇਹ ਚੋਂ ਛੋੜ ਕਰਾਂਗੇ।
ਠੀਕ ਹੈ ਜੀ, ਚ ਕੋਈ ਛੋੜ ਕਰ। ਠੀਕ ਹੈ ਜੀ।
ਹਾਂਜੀ,
ਦੋਸਤੋ, ਮੱਝ ਦਾ ਕੱਦ ਕਾਰ ਤੁਸੀਂ ਚੈੱਕ ਕਰ ਸਕਦੇ ਹੋ, ਬਹਿਣੀ ਵਾਲੇ ਪਾਸੇ ਤੋਂ ਤੁਹਾਨੂੰ ਮੱਥਾਂ ਦੀ ਕੁਆਲਿਟੀ ਆ ਕਰਵਾ ਦੇਣਾ, ਚੈੱਕ ਕਰੋ ਜੀ। ਬਹੱਤਰ ਹਜ਼ਾਰ ਰੁਪਇਆ ਦੋਸਤੋ ਡਿਮਾਂਡ ਹੈ। ਬਾਕੀ ਜਿਹੜਾ ਮਾਨਤਾਨ ਤੁਹਾਡਾ ਮੌਕੇ ਤੇ ਥੋੜਾ ਬੜਾ ਛੋੜ ਛੱਪਾ ਕੋਈ ਆਇਆਂ ਦਾ ਜ਼ਰੂਰ ਹੋਊਗਾ।
ਝੋਟੀ ਵੇਖੋ ਤੁਸੀਂ ਪਹਿਲਾਂ ਕਿੱਡੀ ਆ, ਪਿੱਠ ਪੁੜੇ ਦੀ ਵੇਖੋ ਤੇ ਸੋਹਣੀ ਸੁਨੱਖੀ ਵੇਖ।
ਹਾਂਜੀ ਹਾਂਜੀ ਦੋਸਤੋ, ਦੁੱਧ ਵੀ ਪੰਜ ਛੇ ਕਿਲੋ ਦੇਣ ਦੀ ਆ ਤੇ ਗਾਂ ਦੋਸਤੋ ਛੇ ਮਹੀਨੇ ਦੀ ਕਨਫਰਮ ਚੈੱਕ ਪਾਸ ਆ।
ਚਾਰ ਕੁ ਮਹੀਨੇ ਦਾ ਟਾਈਮ ਜੇ ਬਾਕੀ ਰੱਖੀਏ ਤੇ ਸੂਣ ਦੇ ਵਿੱਚ ਇਹਦੇ ਪਿਆ ਵਾ ਜੀ। ਤੇ ਇਹ ਜਿਹੜੀ ਨਾਲ ਬੱਧੀ ਮੱਝ ਨੀਲੀ ਰਾਵੀ ਦੀ, ਇਹਦੀ ਦੱਸੀ ਡਿਟੇਲ।
ਬਾਕੀ ਇੱਕ ਹੋਰ ਗੱਲ ਇਹ ਨਾ ਵੀਰ ਕੋਈ ਆਖੇ ਵੀ ਪੰਜ ਕਿਲੋ ਹੀ ਆ, ਆਪਾਂ ਪੰਜ ਕਹਿੰਦੇ ਆ, ਦੁੱਧ ਛੇ ਸੱਤ ਕਿਲੋ ਹੀ ਆ।
ਠੀਕ ਹੈ ਜੀ,
ਹੁਣ ਤੇ ਆਪਾਂ ਚਲੋ ਕਹਿੰਦੇ ਆ ਵੀ ਪੰਜ ਕਿਲੋ ਦੇ ਹਿਸਾਬ ਨਾਲ ਕੋਈ ਸੌਦਾ ਕਰ ਲੇ, ਠੀਕ ਹੈ ਨਾ?
ਠੀਕ ਹੈ, ਠੀਕ ਠੀਕ
ਹਾਂ, ਦੁੱਧ ਸੱਤ ਕਿਲੋ ਹੀ ਆ ਝੋਟੀ ਥੱਲੇ।
ਠੀਕ ਹੈ ਜੀ, ਠੀਕ
ਹਾਂਜੀ, ਤੇ ਫਿਰ ਇਹਨਾਂ ਵੀ ਛਾਂ ਤੋਂ ਵੀ ਗੱਭਣ ਬਾਹਰ ਹੋਊਗੀ।
ਠੀਕ ਹੈ ਜੀ।
ਹਾਂਜੀ,
ਤੇ ਇਹਦੇ ਬਾਰੇ ਦੱਸੀਏ ਨੀਲੀ ਬਾਰੇ।
ਇਹ ਵੀਰ ਜੀ ਇਹ ਵੀ ਸਤਾਰਾਂ ਅਠਾਰਾਂ ਕਿਲੋ ਵਾਲੀ ਆ ਮੱਝ।
ਅੱਛਾ ਜੀ,
ਹਾਂਜੀ, ਇਹ ਸਾਢੇ ਪੰਜਾਂ ਮਹੀਨਿਆਂ ਦੀ ਚੈੱਕ ਪਾ ਜੋ, ਸੱਤ ਕਿਲੋ ਇਹਦੇ ਥੱਲੇ ਠੰਡਾ ਕਰਕੇ ਦੁੱਧ ਜੋ।
ਹਾਂਜੀ। ਇਹ ਕਿੰਨਵਾਂ ਸੂਆ ਸੂਈ ਤੇ ਗੱਭਣ ਕਿੰਨੇ ਸੂਏ ਆ?
ਇਹ ਵੀਰ ਜੀ ਦੂਜਾ ਸੂਆ ਸੂਈ ਤੇ ਤੀਜੇ ਸੂਏ ਦੀ ਮੱਝ ਗੱਭਣ ਆ ਨੀਲੀ ਦੀ, ਤੀਜੇ ਤੀਜੇ ਸੂਏ।
ਦੋਵੇਂ ਮੱਝਾਂ ਤੀਜੇ ਤੀਜੇ ਸੂਏ ਸੇ ਗੱਭਣ ਹੈ। ਠੀਕ ਹੈ ਜੀ,
ਇਹ ਮੱਝਾਂ ਦੇ ਆਪਾਂ ਲਿਆਂਦੀਆਂ ਸੀ ਘਰ ਵਾਸਤੇ ਹੀ, ਤੇ ਮੈਂ ਉਹਨੂੰ ਝੂਠ ਮਾਰਿਆ, ਮੈਂ ਮੈਂ ਘਰੇ ਹੀ ਰੱਖਣੀਆਂ।
ਹੂੰ,
ਇਹ ਤੇ ਮੁੰਡੇ ਤੋਂ ਗਰੰਟਰ ਨਾਲ ਮੱਝਾਂ ਆਪਾਂ ਵੇਖਣੀਆਂ ਵੀ ਆ, ਤੇ ਉਹ ਮਾਲ ਆਪਣਾ ਹਵੇਲੀ 'ਚ ਬੱਚਾ ਜਿਹੜਾ ਹੈਗਾ, ਇਹ ਵੇਚਣ ਵਾਲਾ ਮਾਲ ਹੁੰਦਾ ਇੱਧਰ।
ਠੀਕ ਹੈ ਜੀ, ਠੀਕ ਹੈ ਜੀ। ਅੱਛਾ, ਮੇਰੀ ਗੱਲ ਸੁਣੋ ਵੀ ਇਹ ਤੇ ਥੱਲੇ ਦੁੱਧ ਨੂੰ ਅੱਠ ਕਿਲੋ ਪੱਕਾ ਤਿਆਰ ਹੈ?
ਹਾਂਜੀ, ਇਹਦੇ ਥੱਲੇ ਅੱਠ ਨਹੀਂ ਸੱਤ ਕਿਲੋ ਹੋਊਗਾ।
ਦੋ ਆਪਾਂ ਚੈੱਕ ਦੋਵੇਂ ਆਪ ਕਰਵਾਈਆਂ।
ਦੋ ਚੈੱਕ ਦੋਵੇਂ ਆਪ ਕਰਾਈਆਂ ਜੀ।
ਠੀਕ ਹੈ ਜੀ, ਬਕਾਇਦਾ ਆਪਣੇ ਕੋਲ ਵੀਡੀਓ ਬਣੀ ਹੈਗੀ ਹੈ।
ਹਾਂ, ਬੇਫਿਕਰੇ ਹੋ ਜਾਓ, ਮੈਂ ਨਾ ਸਾਰਾ ਕੁਝ ਹੀ ਬਣਿਆ ਹੈ।
ਲਿਆਓ ਖੱਟੋ ਬਾਹਰ ਜੀ ਨੂੰ।
ਹਾਂਜੀ, ਇਹ ਕੱਚੇ ਕੰਮ ਨਹੀਂ ਭਾਜੀ ਆਪਾਂ ਕਰਦੇ, ਪੈਸੇ ਦੇਣੇ ਤੁਹਾਨੂੰ ਪਤਾ।
ਠੀਕ ਹੈ ਦੋਸਤੋ, ਨੀਲੀ ਰਾਵੀ ਜੀ ਆ ਕਰੋ ਚੈੱਕ, ਸਾਢੇ ਪੰਜਾਂ ਮਹੀਨੇ ਦੀ ਗੱਭਣ ਚੈੱਕ ਪਾਸ ਕਨਫਰਮ, ਸੱਤ ਕਿਲੋ ਦੁੱਧ ਮੌਕੇ ਦਾ ਤਿਆਰ ਹੋਊਗਾ ਜੀ।
ਹਾਂ, ਮੱਝ ਦਾ ਪਿੱਠ ਪੂਰਾ ਵੇਖੋ ਤੁਸੀਂ,
ਲਓ ਜੀ ਕਰੋ ਚੈੱਕ। ਬਿਲਕੁਲ ਦੋਸਤੋ ਬਰੀਕ ਚਮੜੀ, ਸਿੰਗਲ ਹੱਡੀ। ਲਿਆ ਵੀ।
ਮੱਝ ਦੀਆਂ ਸਫਾਈਆਂ ਵੇਖੋ, ਵੇਖੋ ਮੱਝ ਦਾ ਕੱਦ ਕਾਠ ਤੇ ਪਿੱਠ ਪੂਰਾ ਵੇਖੋ,
ਹਾਂਜੀ, ਆਹ ਦੋਸਤੋ ਕਰੋ ਚੈੱਕ ਜੀ, ਨੀਲੀ ਰਾਵੀ ਜੀ।
ਨੀਲੀ ਚ ਮੱਝ ਜੋ।
ਹਾਂਜੀ ਹਾਂਜੀ
ਅਰੇ ਵੀਡੀਓ ਦੇ ਵੀਰਾਂ ਨੂੰ ਕਹਦੇ ਵੀ ਕੋਈ ਸਿੰਗ ਮਾਸਾ ਭਾਵੇਂ ਵੱਡਾ ਜਾਪੇ, ਬਾਕੀ ਸਿੰਗ ਬਹੁਤ ਰਲਦਾ ਮਿਲਦਾ ਜੋ।
ਹਾਂਜੀ ਹਾਂਜੀ। ਸਿੰਗ ਵੀ ਕੱਦ ਦੇ ਹਿਸਾਬ ਨਾਲ ਕੋਈ ਏਡਾ ਵੱਡਾ ਨਹੀਂਗਾ।
ਹਾਂਜੀ ਹਾਂਜੀ, ਹਾਂ, ਕੱਦ ਦੇ ਹਿਸਾਬ ਨਾਲ ਬਹੁਤ ਰਲਦੇ ਆ।
ਹਾਂਜੀ ਹਾਂਜੀ। ਬਾਕੀ ਦੋਸਤੋ ਫੱਬ ਆ ਪੂਰੀ, ਕੋਈ ਵੱਡਾ ਸਿੰਗ ਨਹੀਂਗਾ ਕੱਦ ਤੇ ਮੈਂ ਇਹਦੇ ਹਿਸਾਬ ਨਾਲ ਵੇਖੀ ਤੇ ਸਿੰਗ ਜ਼ਿਆਦਾ ਵੱਡਾ ਨਹੀਂ ਜਾਂਦਾ।
ਤੁਸੀਂ ਮੱਝ ਵੇਖੋ, ਝੋਟੀ ਨਾਲੋਂ ਵੀ ਉੱਚੀ ਆ।
ਹਾਂਜੀ ਹਾਂਜੀ। ਬਾਕੀ ਦੋਸਤੋ ਜਿਹੜੀ ਚੀਜ਼ ਕੁਆਲਿਟੀ ਦੀ ਆ ਚੈੱਕ ਕਰੋ, ਥਣਾ ਥਣਾ ਦੀ ਕੁਆਲਿਟੀ ਬਿਲਕੁਲ ਬਰੀਕ ਚਮੜੀ, ਸਿੰਗਲ ਹੱਡੀ ਤੁਸੀਂ ਚੈੱਕ ਕਰ ਸਕਦੇ ਹੋ।
ਹੜਾ
ਦੁੱਧ ਦੋਸਤੋ ਵੀਰ ਕਹਿੰਦਾ ਨੇ ਸੱਜਰ ਨੇ ਸਤਾਰਾਂ ਅਠਾਰਾਂ ਕਿਲੋ ਦੁੱਧ ਚੋਇਆ ਤੇ ਸਾਢੇ ਪੰਜਾਂ ਮਹੀਨੇ ਦੇ ਹੁਣ ਕਨਫਰਮ ਦੇ ਚੈੱਕ ਪਾਸ ਹੈ, ਸੱਤ ਕਿਲੋ ਦੁੱਧ ਮੌਕੇ ਦਾ ਜੇ ਵੀ ਤਿਆਰ ਹੋਇਆ। ਇਹਦਾ ਵੀਰ ਮੁੱਲ?
ਇਹਦਾ ਮੁੱਲ ਵੀਰ ਜੀ, ਚਲੋ ਮੱਝ ਵੀ ਬਹੁਤ ਜ਼ਿਆਦਾ ਚੰਗੀ ਆ। ਇੱਕ ਟਾਈਮ ਵੀ ਵੀਰਾਂ ਨੂੰ ਦੱਸ ਦਿਓ ਕਿੰਨਾ ਹੈ।
ਟਾਈਮ ਦੋਸਤੋ ਮੇਰੇ ਹਿਸਾਬ ਨਾਲ ਇੱਕ ਵਜੇ, ਇੱਕ ਵੱਜ ਗਿਆ ਦੋਸਤੋ ਦੁਪਹਿਰ।
ਹਾਂ, ਮਾਂ ਕਿਸੇ ਵੇਲੇ ਡੰਗਰ ਆ ਦਿੰਦੇ ਵੀ ਬਣੇ ਕਦੇ ਘੱਟ ਹੈ ਇੱਕ ਵਜੇ ਦਾ।
ਹਾਂਜੀ ਹਾਂਜੀ,
ਇਹ ਵੀਰ ਜੀ ਹਾਂ ਨਾ ਮੱਝ ਦੇ ਦਈਏ ਤਿਹੱਤਰ ਹਜ਼ਾਰ ਦੀ,
ਮਾਨ ਤਾਂ ਕਰੀਏ ਕਿੰਨਾ ਹੋ ਜਾਊਗਾ ਐਂਡ ਪੂਰੇ ਕਰਦੀ।
ਕਰ ਦਾਂਗੇ ਮਾਨ ਤਾਂ ਐਂਡ ਇਕਹੱਤਰ ਦੀ ਦੇ ਦਈਏ ਪੂਰੇ ਦੀ, ਚੱਲ ਪੂਰੇ ਦੀ ਸੱਤਰ ਦੀ ਦੇ ਦਾਂਗੇ,
ਲਓ ਜੀ ਦੋਸਤੋ ਪੂਰਾ ਸੱਤਰ ਹਜ਼ਾਰ ਰੁਪਈਆ ਇਹਦਾ ਮੁੱਲ ਜੇ ਮੌਕੇ ਦਾ, ਜਿਹਦੇ ਵਿੱਚ ਤੁਹਾਡਾ ਕੋਈ ਆਇਆਂ ਦਾ ਛੋਟ ਛੱਪਾ ਹੋਊਗਾ। ਤੇ ਜਿਹੜੀ ਨਾਲ ਬੱਧੀ ਮੱਝ ਪਹਿਲੇ ਨੰਬਰ ਤੇ ਵਿਖਾਈ, ਇਹਦਾ ਮੁੱਲ ਜੇ ਐਂਡ ਸ਼ੈਂਡ ਬਹੱਤਰ ਹਜ਼ਾਰ ਰੁਪਈਆ। ਜੇ ਕਿਸੇ ਵੀਰ ਨੇ ਜੋੜਾ ਖਰੀਦਣਾ ਹੋਵੇ ਤੇ ਇੱਕ ਲੱਖ ਬਤਾਲੀ ਹਜ਼ਾਰ ਦਾ ਬਣਦਾ ਜੀ, ਉਹ ਚੋਂ ਮਾਨਤਾਨ ਹੋ ਜਾਊਗਾ ਜੀ।
ਕਰ ਦਾਂਗੇ ਕੋਈ ਨਹੀਂ, ਉਹਦੇ ਚੋਂ ਕਰ ਦਾਂਗੇ ਜੇ ਕਿਸੇ ਇਕੱਠੀਆਂ ਲੈਣੀਆਂ ਤੇ।
ਠੀਕ ਹੈ ਜੀ, ਠੀਕ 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 ਹੈ,
ਬਾਕੀ ਮੇਰਾ ਵੀਰ ਜਿੰਨੇ ਵੀ ਖੜਨੀਆਂ ਮੱਝਾਂ ਦੋਵੇਂ ਡਰ ਕੇ ਨਾ ਖੜੇ, ਸਤਾਰਾਂ ਸਤਾਰਾਂ ਅਠਾਰਾਂ ਅਠਾਰਾਂ ਕਿਲੋ ਵਾਲੀਆਂ ਝੋਟੀਆਂ ਜਿੱਦਣ ਤਿਆਰ ਹੋ ਜਾਣਗੀਆਂ ਇੱਕ ਪੰਜ ਦੀ ਆਹ ਲੈ ਆਵਾਂਗੇ ਆਪਾਂ ਜਿੰਨੇ ਕੁ ਜੋਗੇ ਹੈਗੇ ਆ।
ਠੀਕ ਹੈ ਜੀ, ਠੀਕ ਹੈ ਜੀ। ਠੀਕ ਹੈ ਜੀ।
ਤੇ ਵੀਰ ਸਾਨੂੰ ਪਤਾ ਝੋਟੀ ਕਿੰਨੇ ਦੀ ਤਿਆਰ ਹੋਣੀ, ਸਵਾ ਲੱਖ ਦੀ ਤਿਆਰ ਹੋਣੀ ਆ।
ਠੀਕ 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 ਹੈ ਜੀ।
ਇਹ ਮੱਝ ਲੈ ਆਵਾਂਗੇ ਨੱਬੇ ਪਚਾਨਵੇਂ ਦੇ ਘੇਰੇ ਚ ਲੱਖ ਦੇ, ਤਿਆਰ ਕਰਕੇ ਆਪਾਂ ਨੂੰ ਦੇ ਦੇ।
ਠੀਕ ਹੈ ਜੀ। ਯਾਨੀ ਕਿ ਜਦੋਂ ਸੂਣ ਦੇ ਨੇੜੇ ਹੀ ਹੈ, ਫੇਰ ਕੋਈ ਵੀਰ ਭਰ ਕੇ ਦੇ ਸਕਦਾ ਹੈ ਨਾ।
ਹਾਂ ਉਦੋਂ।
ਠੀਕ ਹੈ, ਠੀਕ ਹੈ ਜੀ।
ਤੇ ਜੇ ਇਹ ਨਹੀਂ ਕਹਿੰਦੇ ਵੀ ਆਪਾਂ ਜੇ ਵੀਰ ਸਾਨੂੰ ਪਤਾ ਕਿੰਨੇ ਕਿੰਨੇ ਦੀਆਂ ਮੱਝਾਂ ਤਿਆਰ ਹੋਣੀਆਂ, ਸਤਾਰਾਂ ਸਤਾਰਾਂ ਅਠਾਰਾਂ ਅਠਾਰਾਂ ਕਿਲੋ ਹੋਣੀਆਂ।
ਚਲੋ ਉਹ ਤੇ ਅਗਲੇ ਦੀ। ਠੀਕ ਠੀਕ ਠੀਕ
ਆਪਾਂ ਚਲੋ ਜਿੰਨੇ ਕੁ ਜੋਗੇ ਆਪਾਂ ਉਨੀ ਕੁ ਛਾਲ ਮਾਰੀ ਆਪਦੀ।
ਠੀਕ ਹੈ ਜੀ। ਆਈਏ।
ਵੀ ਜੇ ਕੋਈ ਡਰੇ ਤੇ ਵੀ ਖਰੇ ਕੋਈ ਆਖੇ ਵੀ ਖਰੇ ਝੂਠ ਮਾਰਦਾ ਜਾਂ ਨਹੀਂ, ਵੀ ਆਪਣੀਆਂ ਇੱਥੋਂ ਸੀ ਤਾਂ ਆਪਣੀਆਂ, ਜੇ ਕਿਸੇ ਦੀਆਂ ਵੱਧ ਵੀ ਵਿਕਣਾ, ਸਾਨੂੰ ਪਤਾ ਕਿੰਨੇ ਕਿੰਨੇ ਦੀਆਂ ਵਿਕਣੀਆਂ ਏ।
ਹਾਂਜੀ ਹਾਂਜੀ। ਠੀਕ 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 ਹੈ ਜੀ।
ਹਾਂਜੀ, ਗਾਂ ਰੁੱਤ ਕਿਹੜੀ ਆ?
ਤਿੰਨ ਨੰਬਰ ਤੇ ਆਈਏ ਵੀਰ। ਆਓ ਜੀ ਤਿੰਨ ਨੰਬਰ ਤੇ।
ਇਹਦੇ ਥੱਲੇ ਛਾ ਦਸ ਕਿਲੋ ਦੁੱਧ ਠੰਡਾ ਕਰਕੇ ਆਇਆ ਮੱਝ ਦੇ ਥੱਲੇ।
ਅੱਛਾ ਜੀ।
ਹਾਂਜੀ, ਸੂਈ ਨੂੰ ਉਹ ਕੱਟਾ ਜੋ ਮਗਰ ਵਿਖਾ ਦਿਓ, ਮਹੀਨਾ ਇੱਕ ਹੋਇਆ ਜੋ।
ਸੂਈ ਨੂੰ ਕਿੰਨਾ ਟਾਈਮ ਹੋ ਗਿਆ ਜੀ? ਬੱਚਾ ਦੋਸਤੋ ਆ ਜੇ ਇਹਦੇ ਮਗਰ ਕੱਟਾ, ਇੱਕ ਮਹੀਨੇ ਦਾ ਟਾਈਮ ਹੋ ਗਿਆ।
ਹਾਂਜੀ, ਇਹ ਬੱਚਾ ਪਹਾੜਾ ਹੀ ਲੈਂਦੀ ਜੋ।
ਅੱਛਾ ਜੀ।
ਹਾਂ, ਪਹਾੜਾ ਪਾ ਕੇ ਤੇ ਬੱਚਾ।
ਅੱਛਾ, ਪਹਾੜਾ ਵਾ ਕੇ ਬੱਚਾ।
ਹਾਂਜੀ,
ਠੀਕ ਹੈ ਜੀ। ਦੁੱਧ ਦਸ ਕਿਲੋ ਤਿਆਰ ਹੋਊਗਾ।
ਦਸ ਕਿਲੋ ਐ ਠੰਡਾ ਕਰਕੇ ਜਿਹੜਾ ਮਰਜ਼ੀ ਮੇਰਾ ਵੀਰ ਦੋ ਟਾਈਮ ਚੋ ਕੇ ਲੈ ਜੇ, ਚੋਣ ਚਾਣ ਐ ਇੱਕ ਨੰਬਰ ਆ ਦੇ, ਜਿੱਦਾਂ ਬੱਤੀ ਝਮੱਕੇ ਮਾਰਦੀ ਏਦਾਂ ਚੋਣ ਲੱਗਾ ਇਹਨੂੰ।
ਸੂਆ ਸੂਆ ਕਰਨਾ ਸੂਈ ਹੈ, ਸੂਆ ਕਰਨਾ ਤੀਜਾ ਸੂਆ ਸੂਈ।
ਹਾਂਜੀ, ਸੂਆ ਤੀਜਾ।
ਲਿਆਓ ਜੀ ਕੱਢੋ ਬਾਹਰ।
ਹਾਂਜੀ,
ਦੋਸਤੋ ਇੱਕ ਮਹੀਨੇ ਦਾ ਟਾਈਮ ਇਹਨੂੰ ਸੂਈ ਨੂੰ ਹੋਊਗਾ, ਤੀਜਾ ਸੂਆ ਸੂਈ, ਦਸ ਕਿਲੋ ਦੁੱਧ ਮੌਕੇ ਦਾ ਪੱਕਾ ਤਿਆਰ ਹੋਊਗਾ। ਬੱਚਾ ਦੋਸਤੋ ਤੇ ਮਗਰ ਕੱਟਾ ਜੀ। ਇਹ ਵੀ ਦੋਸਤੋ ਮੱਝ ਬਿਲਕੁਲ ਬਰੀਕ ਚਮੜੀ ਤੇ ਸਿੰਗਲ ਹੱਡੀ ਦੀ, ਕਰੋ ਚੈੱਕ, ਚਾਰੇ ਥਣ ਗੈਪ 'ਚ ਕੋਈ ਫੋਟ ਛਾਂਗ ਨਹੀਂ ਨਾਲ।
ਥਣ ਲੇਵੇ ਦੀ ਬਹੁਤ ਸਾਫ ਆ ਮੱਝ।
ਠੀਕ ਹੈ ਜੀ। ਲਿਓ ਜੀ।
ਕਹਿੰਦੇ ਮੱਝ ਚਲੋ ਟੁੱਟ ਗਈ, ਸ਼ਾਮਾਂ ਨੂੰ ਐ ਆਉਂਦੀ ਬਣਦੀ ਆ, ਜਿਹੜੇ ਟਾਈਮ ਨੂੰ ਚੋਣ ਆ ਚਵਾਈਆਂ ਲੱਗਣੀਆਂ ਇਹਨੂੰ।
ਠੀਕ ਹੈ ਜੀ। ਚੁਆਈ ਦੋਸਤੋ ਤੁਹਾਨੂੰ ਪਤਾ ਵਾ ਇੱਕ ਵਜਾ ਦੁਪਹਿਰ ਦਾ, ਅਜੇ ਚੁਆਈ ਹੋਣ ਦੇ ਵਿੱਚ ਘੱਟੋ ਘੱਟ ਜ਼ਿਆਦਾ ਨਹੀਂ ਤੇ ਪੰਜ ਘੰਟੇ ਦਾ ਟਾਈਮ ਬਾਕੀ ਪਿਆ। ਦਸ ਕਿਲੋ ਦੁੱਧ ਵੀਰ ਤਿਆਰ ਹੋਊਗਾ ਨਾ?
ਮੈਂ ਨਾ ਵੀ ਜੀ ਦਸ ਕਿਲੋ ਜਿਹੜਾ ਮਰਜ਼ੀ ਮੇਰੇ ਘਰੋਂ ਚੋ ਕੇ ਲੈ ਜੇ।
ਕੀ ਮੁੱਲ ਕਰਨਾ ਹੈ?
ਇਹ ਵੀਰ ਜੀ ਪੈਂਹਠ ਦੀ ਦੇ ਦਈਏ ਆਨਾ
ਨਹੀਂ, ਪੈਂਹਠ ਚੋਂ ਮਾਨਤਾਨ ਕਰੀਏ
ਐਂਡ ਐਂਡ ਤਰੇਹਠ ਹਜ਼ਾਰ ਦੀ ਦੇ ਦਾਂਗੇ।
ਐਂਡ ਐਂਡ ਅੱਛਾ ਜੀ।
ਇਹ ਚੋਂ ਛੋੜ ਛੱਪਾ ਕਰ ਦਾਂਗੇ। ਦਸ ਲੀਟਰ ਜਿਹੜਾ ਮੇਰਾ ਮਰਜ਼ੀ ਵੀਰ ਦੁੱਧ ਚੋ ਕੇ ਲੈ ਜੇ, ਫਿਰ ਚੋਣ ਚਾਣ ਏਡੀ ਮੱਝ ਆ ਕੋਈ ਹਿਸਾਬ ਨਹੀਂ ਆ।
ਹਾਂਜੀ। ਰੇਟ ਚੋਂ ਗੁੰਜਾਇਸ਼ ਹੈਗੀ ਕੋਈ ਹੋਰ?
ਛੋੜ ਛੱਪਾ ਕਰ ਦਾਂਗੇ, ਕੋਈ ਸੌ ਦੋ ਸੌ ਕਰ ਦਾਂਗੇ, ਪੰਜ ਸੌ ਕਰ ਦਾਂਗੇ, ਸਾਢੇ ਬਾਹਠ ਦੀ ਐਂਡ ਦਵਾਂਗੇ।
ਕਿੰਨਾ ਕੁ ਹੋ ਜਾਊਗਾ? ਵੀਡੀਓ ਚ ਕਰਨੀ ਹੈ। ਸਾਢੇ ਬਾਰਾਂ ਦਾ ਕਰ ਜਾਂ ਤੇ ਪੂਰਾ ਇਕਾਹਠ ਕਰ ਤੇ ਜਾਂ ਬਾਹਠ ਕਰ।
ਚੱਲ ਬਾਹਠ ਕਰ ਦਾਂਗੇ।
ਲਓ ਜੀ, ਠੀਕ ਹੈ ਜੀ।
ਹਾਂਜੀ, ਪੂਰੇ ਬਾਹਠ ਦੀ ਦੇ ਦਾਂਗੇ ਮੱਝ।
ਬਾਹਠ ਹਜ਼ਾਰ ਰੁਪਈਆ, ਬਾਹਠ ਹਜ਼ਾਰ ਰੁਪਈਆ ਦੋਸਤੋ ਹੋ ਗਿਆ ਜੀ ਮੁੱਲ।
ਦੁੱਧ ਮੇਰੇ ਘਰੋਂ ਜਿਹੜਾ ਮਰਜ਼ੀ ਵੀਰ ਚੋ ਕੇ ਲੈ ਜੇ।
ਠੀਕ ਹੈ ਜੀ।
ਬਾਕੀ ਖਾਰਾ ਸਾਹਿਬ ਤੁਹਾਨੂੰ ਪਤਾ ਹੁਣ ਮਾਲ ਮਹਿੰਗਾ ਹੋਇਆ ਹੈ, ਜਿਹੜੀ ਆਮ ਚਾਲੀ ਪੰਤਾਲੀ ਦੀ ਮਿਲਦੀ ਸੀ ਹੁਣ ਸੱਠ ਪੈਂਹਠ ਦੀ ਚੁੱਕਣੀ ਪੈਂਦੀ ਆ।
ਇੱਦਾਂ ਇੱਦਾਂ ਹੀ ਹੈ ਜੀ।
ਕੀ ਕਰੀਏ ਹੁਣ?
ਠੀਕ ਹੈ ਜੀ। ਆਓ ਚਾਰ ਨੰਬਰ ਤੇ।
ਹੁਣ ਤੇ ਤੁਹਾਨੂੰ ਪਤਾ ਹੈ ਵੱਡਾ ਦਿਲ ਕਰਕੇ ਲੈਣੀਆਂ ਪੈਂਦੀਆਂ ਦਵਾਣੇ ਜਿੱਡਾ।
ਸਹੀ ਗੱਲ ਆ।
ਠੀਕ ਹੈ ਜੀ। ਹਾਂ, ਉਹ ਝੋਟੀ ਦੀ ਆ ਉਹ।
ਹਾਂਜੀ, ਹੁਣ ਕੰਮ ਹੀ ਉਲਟ ਪੁਲਟ ਜਿਹਾ ਆਇਆ ਏ।
ਚਲੋ ਅੱਛਾ, ਕੋਈ ਨਹੀਂ, ਇਦਾਂ ਚੱਲਦਾ ਰਹਿਣਾ ਕੰਮ। ਹਾਂਜੀ, ਦੱਸੀਏ ਇਹਦੀ ਡਿਟੇਲ।
ਇਹਦੇ ਥੱਲੇ ਭਾਜੀ ਅੱਠ ਕਿਲੋ ਦੁੱਧ ਹੀ ਜਿੱਦਣ ਚੋਗੇ ਲਿਆਂਦੀ ਆ।
ਹਾਂਜੀ।
ਹੁਣ ਨਹੀਂ ਜੋ ਪਤਾ ਪੰਜ ਰਹਿ ਗਿਆ ਤੇ ਛੇ ਰਹਿ ਗਿਆ, ਸਿੱਧੀ ਗੱਲ ਆ। ਵੀ ਛੇ ਤੇ ਹੋਊਗਾ ਹੀ, ਚੱਲ ਕਿਲੋ ਦੋ ਕਿਲੋ ਡਾਗੀ ਹੋਊਗੀ।
ਅੱਛਾ ਜੀ। ਠੀਕ ਹੈ ਜੀ।
ਵਿਆਹ ਕਰਨ ਦੇ ਜਾਣ ਚ ਵੀ ਡੰਗਰਾ ਸਾਂਭ ਸੁੰਭੀ ਹੋਈ, ਰਾਤੀ ਖਲ ਲਿਆਂਦੀ।
ਠੀਕ ਹੈ। ਹੁਣ ਛੇ ਕਿਲੋ ਹੋਊਗਾ।
ਹੁਣ ਛੇ ਕਿਲੋ ਦੁੱਧ ਹੈਗਾ ਠੰਡਾ ਕਰ।
ਸੂਆ ਕਿੰਨਾ ਸੂਈ ਹੈ?
ਸੂਆ ਇਹ ਪਹਿਲਾ ਝੋਟੀ, ਸੂਈ ਨੂੰ ਇਹਨੂੰ ਡੇਢ ਮਹੀਨਾ ਹੀ ਮਾਰ ਲਿਆ, ਕੋਈ ਬੱਚਾ ਮਰ ਗਿਆ ਦਾ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ? ਅੱਛਾ ਜੀ, ਗਾਂ ਗੱਭਣ ਤੇ ਨਹੀਂ ਜੀ ਹੋਈ?
ਹਾਂਜੀ, ਨਾ ਗੱਭਣ ਨਹੀਂ।
ਲਿਆਓ ਕੱਢੋ ਬਾਹਰ ਨੂੰ।
ਹਾਂਜੀ, ਉਹ ਵੀ ਆਪਾਂ ਵੰਡ ਵੁੰਡ ਨੂੰ ਵਿਆਹ ਤੋਂ ਪਹਿਲਾਂ ਪਾ ਕੇ ਵੇਖਿਆ ਸੀ, ਨਹੀਂ ਤੇ ਸਾਨੂੰ ਪਤਾ ਜੇ ਡੰਗਰ ਜ਼ਿਆਦਾ ਸੂਇਆ ਹੋਵੇ ਤਾਰਾ ਮਾਰਦਾ ਪੈਂਦਾ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂ।
ਹਾਂਜੀ,
ਲਓ ਦੋਸਤੋ, ਪਹਿਲਾ ਸੂਆ ਸੂਈ ਜੇ, ਡੇਢ ਮਹੀਨੇ ਦਾ ਟਾਈਮ ਨੂੰ ਸੂਈ ਨੂੰ ਹੋ ਗਿਆ, ਬੱਚਾ ਦਾ ਐਕਸਪਾਇਰ ਹੋ ਗਿਆ ਜੇ। ਦੁੱਧ ਅੱਠ ਕਿਲੋ ਹੈਗਾ ਸੀ, ਪਰ ਹੁਣ ਛੇ ਕਿਲੋ ਹੋਊਗਾ ਮੌਕੇ ਦਾ।
ਜੇ ਦਿਹਾੜੀ ਆਪਾਂ ਹੋਰ ਵੀਡੀਓ ਪਾਈ ਜੇ ਰਹਿ ਗਈ ਤੇ ਫਿਰ ਦੁੱਧ ਨੌ ਕਿਲੋ ਕਰ ਦਾਂਗੇ ਦਸ।
ਠੀਕ ਹੈ ਜੀ।
ਹਾਂਜੀ,
ਦੋਸਤੋ, ਪਹਿਲਾ ਸੂਆ ਝੋਟੀ ਸੂਈ ਜੇ, ਬਿਲਕੁਲ ਦੋਸਤੋ ਬਰੀਕ ਚਮੜੀ ਦੀ ਆ, ਕਰੋ ਚੈੱਕ ਜੀ। ਲੈ ਜੀ।
ਤੇ ਇੱਕ ਹੋਰ ਗੱਲ, ਜੋ ਪ੍ਰਾਹੁਣੇ ਆਏ ਤੇ ਝੋਟੀ ਬਾਰਾਂ ਵਜੇ ਚੋਈ ਵੀ ਜੋ ਡੇਢ ਕਿਲੋ।
ਅੱਛਾ ਜੀ।
ਹਾਂਜੀ, ਉਹ ਕੁੜੀ ਆਈ ਫਿਰ ਉਹਨੂੰ ਛੱਡ ਕੇ ਗਏ ਹਾਂ, ਤੇ ਆਂਦੇ ਸੀ ਦੁੱਧ ਕੱਢਣਾ।
ਅੱਛਾ ਅੱਛਾ।
ਇਹ ਕਰਮ ਵਾਲੀ ਇੰਨਾ ਵੀ ਪਹਾੜੇ ਤੇ ਮਿਲ ਪੈਂਦੀ ਜਦੋਂ ਮਰਜ਼ੀ ਬੈਠ ਇਹਦੇ ਥੱਲੇ, ਏਡੀ ਸੀਲਸ ਲੱਗ ਗਿਆ।
ਅੱਛਾ ਜੀ। ਠੀਕ ਹੈ ਜੀ।
ਤੇ ਉਹ ਫਿਰ ਕੁੜੀ ਸਾਡੀ ਚੋਗੇ ਲੈ ਗਈ ਆ।
ਠੀਕ ਹੈ ਜੀ।
ਹਾਂਜੀ,
ਦੋਸਤੋ ਜੀ, ਕੋਈ ਬਾਰਾਂ ਕੁ ਵਜੇ ਵੀਰ ਕਹਿੰਦਾ ਚਵਾਈ ਕੋਈ ਡੇਢ ਦੋ ਕਿਲੋ ਦੁੱਧ ਸਿਰੋਂ ਕੱਢਿਆ ਵਾ, ਬਾਕੀ ਥਣਾਂ ਥੁਣਾਂ ਦੀ ਕੁਆਲਿਟੀ ਕਰ ਲਓ ਚੈੱਕ ਜੀ। ਲਓ ਦੋਸਤੋ, ਦੁੱਧ ਛੇ ਕਿਲੋ ਤਿਆਰ ਜੇ, ਕੋਈ ਮੇਰਾ ਵੀਰ ਆਵੇ ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਬੇਸ਼ੱਕ ਤਸੱਲੀ ਕਰ ਲਈ। ਪਹਿਲਾ ਸੂਆ, ਡੇਢ ਮਹੀਨਾ ਹੋ ਗਿਆ ਸੂਈ ਨੂੰ। ਮੁੱਲ ਵੀਰ ਕੀ ਕਰਨਾ ਦਾ?
ਐਂਡ ਛਪੰਜਾ ਦੀ ਦੇ ਦਈਏ,
ਛਪੰਜਾ ਤੋਂ ਮਾਨਤਾਨ ਕਰਨਾ ਉਸ
ਪਚਵੰਜਾ ਹਜ਼ਾਰ ਦੀ ਐਂਡ ਦੇ ਦਾਂਗੇ।
ਹੈਗੀ ਕਿ ਜੈਸ ਕੋਈ ਹੋਰ?
ਛੋੜ ਛੱਪਾ ਹੀ ਕਰਾਂਗੇ ਹੁਣ।
ਕਿੰਨਾ ਕੁ ਜੀ?
ਪਚਵੰਜਾ ਚੋਂ
ਪਚਵੰਜਾ ਤੋਂ ਕਿੰਨਾ ਜੀ? ਇੱਕ ਹੁੰਦਾ ਕਿ ਹਜ਼ਾਰ ਹੁੰਦਾ ਕਿ ਪੰਜ ਸੌ ਹੁੰਦਾ?
ਪੰਜ ਸੌ ਕਰ ਦਈਏ।
ਪੰਜ ਸੌ ਕਰਨਾ ਜੀ।
ਹਾਂ, ਸਾਢੇ ਚੁਰੰਜਾ ਪੂਰੇ ਚੁਰੰਜਾ ਦੀ, ਚਲੋ ਪੂਰੇ ਚੁਰੰਜਾ ਦੀ ਗੱਲ।
ਸਾਢੇ ਚੁਰੰਜਾ, ਪੂਰੇ ਚੁਰੰਜਾ ਦੀ ਹੋ ਗਈ। ਲਓ ਦੋਸਤੋ, ਪੂਰਾ ਚੁਰੰਜਾ ਹਜ਼ਾਰ ਰੁਪਇਆ ਮੁੱਲ ਜੇ, ਜਿਹਦੇ ਵਿੱਚੋਂ ਕੋਈ ਤੁਹਾਡਾ ਛੋਟ ਛੱਪਾ ਕੋਈ ਸੌ ਦੋ ਸੌ ਰੁਪਇਆ ਮਾਨਤਾਨ ਆਇਆ ਦਾ ਜ਼ਰੂਰ ਹੋਊਗਾ। ਚਾਰ ਮੱਝਾਂ ਦਿਖਾਈਆਂ ਤੇ ਚਾਰੇ ਮੱਝਾਂ ਦੋਸਤੋ ਸੂਈਆਂ ਸੂਈਆਂ, ਜਿਨ੍ਹਾਂ ਦੇ ਦੋ ਮੱਝਾਂ ਤੋਕੜ ਗੱਭਣਿਆ। ਸੂਏ ਸਵਾਏ ਪਸ਼ੂ ਨੂੰ ਮੇਰਾ ਵੀਰ ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਜ਼ਰੂਰ ਕਰ ਲਿਆ ਕਰੋ। ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਸੁਰ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸਕੱਤਰ ਸਿੰਘ ਨਾਮ ਹੈ ਵੀਰ ਦਾ। ਫੋਨ ਨੰਬਰ ਵੀਰ ਇੱਕ ਵਾਰੀ ਫੇਰ ਬੋਲ ਦਿਓ ਆਪਣਾ।
ਫੋਨ ਨੰਬਰ ਅਠਾਸੀ ਸੱਤ ਇੱਕੀ ਸੌ ਉਨਾਸੀ।
ਠੀਕ ਹੈ ਜੀ।
ਹਾਂਜੀ।
ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।